ਕਰਾਇਆ, ਅਸੀਂ ਸੁੱਚੇ ਆ।
ਓ ਐਸੇ ਲੋਗ ਅਨੇਕ।
ਇਹਨਾਂ ਵਿੱਚ ਬਹੁਤ ਲੋਕ ਐਸੇ ਹਨ, ਮੈਂ ਵਿਚਰ ਕੇ ਦੇਖਿਆ, ਪੁੱਛਿਆ, ਉਹ ਕਹਿੰਦੇ ਅਸੀਂ ਤਾਂ ਵਿਆਹ ਹੀ ਨਹੀਂ ਕਰਾਇਆ, ਅਸੀਂ ਸੁੱਚੇ ਆ, ਅਸੀਂ ਸੁੱਚੇ, ਵਿਆਹ ਹੀ ਨਹੀਂ ਕਰਾਇਆ, ਵੀ ਅਸੀਂ ਜਤੀ ਆ। ਕਿ ਮਹਾਰਾਜ ਵਾਕਈ ਇਹਨਾਂ ਵਿੱਚ ਹੈ ਜਤੀ? ਜਦੋਂ ਇਸ ਤਰ੍ਹਾਂ ਦਾ ਸਵਾਲ ਮਰਦਾਨਾ ਜੀ ਮਹਾਰਾਜ ਨੂੰ ਕਰਦੇ ਹਨ,
ਖਸ਼ਟ ਜਤੀ ਤੁਮ ਕਿਉ ਕਹੇ ਮੁਝ ਸੰਸੇਪਾ ਏਕ।
ਤੁਸੀਂ ਕਹਿੰਦੇ ਵੀ ਇਹ ਸਾਰੇ ਜੋਗੀਆਂ ਵਿੱਚ ਛੇ ਜਤੀ ਹੈ, ਤੇ ਮੇਰੇ ਮਨ 'ਚ ਸੰਸਾ ਆ ਗਿਆ, ਮੇਰੀ ਗਿਣਤੀ ਅਨੁਸਾਰ ਇਹਨਾਂ 'ਚ ਤਾਂ ਬਹੁਤ ਜੋਗੀ ਐਸੇ ਜਿਨ੍ਹਾਂ ਨੇ ਵਿਆਹ ਹੀ ਨਹੀਂ ਕਰਾਇਆ ਸ਼ੁਰੂ ਤੋਂ ਲੈ ਕੇ ਹੁਣ ਤੱਕ, ਵੀ ਉਹ ਵੀ ਤਾਂ ਜਤੀ ਹੋਏ, ਫਿਰ ਉਹਨਾਂ ਦੀ ਗਿਣਤੀ ਤਾਂ ਮਹਾਰਾਜ ਬਹੁਤ ਹੈ, ਪਰ ਤੁਸੀਂ ਛੇ ਕਿਹਾ। ਵੀ ਆਪ ਜੀ ਦੱਸੋ ਤੁਸੀਂ ਗਿਣਤੀ ਛੇ ਕਿਉਂ ਆਖੀ ਹੈ, ਵੀ ਇਹਨਾਂ ਵਿੱਚ ਛੇ ਹੀ ਜਤੀ ਹਨ?
ਸੁਨ ਸ੍ਰੀ ਗੁਰ ਨੈ ਬਚਨ ਉਚਾਰੇ।
ਸਤਿਗੁਰ ਜੀ ਨੇ ਮਰਦਾਨਾ ਜੀ ਨੂੰ ਦੇਖ ਕੇ ਮੁਸਕਰਾਉਣਾ ਕੀਤਾ, ਮਰਦਾਨਿਆ ਤੂੰ ਵਾਕਈ ਭੋਲਾ ਹੈ, ਜਿਹੜਾ ਜਤੀ ਹੋਣਾ ਹੈ ਇਹ ਬਹੁਤ ਵੱਡੀ ਮਹਾਨਤਾ ਰੱਖਦਾ ਹੈ, ਪਰ ਜਤੀ ਕੈਸਾ ਹੋਵੇ ਮੈਂ ਤੈਨੂੰ ਦੱਸਦਾ ਹਾਂ। ਵਿਅਕਤੀ ਜਤੀ ਕਦੋਂ ਬਣਦਾ ਹੈ?
ਨਹੀਂ ਜਤੀ ਜੋ ਤੋਹੇ ਵਿਚਾਰੇ।
ਜੋ ਤੂੰ ਗਿਣੇ ਹਨ ਉਹ ਜਤੀ ਨਹੀਂ ਹਨ। ਕਹਿੰਦਾ ਮਹਾਰਾਜ ਸੱਚੀ? ਗੁਰਦੇਵ ਕਹਿੰਦੇ ਹਾਂ, ਅਸੀਂ ਇਹਨਾਂ ਵਿੱਚੋਂ ਕੇਵਲ ਛੇ ਚੁਰਾਸੀਆਂ ਵਿੱਚੋਂ ਆ ਛੇ ਨੂੰ ਜਤੀ ਮੰਨਿਆ ਹੈ, ਤੇ ਜਿਹੜੇ ਤੂੰ ਵਿਚਾਰੇ ਹਨ ਇਹ ਜਤੀ ਨਹੀਂ।
ਸਰਬ ਰਿਖੀ ਕ ਬਿੰਦ ਦਰਵ ਜਾਵੈ।
ਮਹਾਰਾਜ ਜੇ ਬੰਦਾ ਵਿਆਹ ਨਾ ਕਰਾਵੇ ਉਹ ਜਤੀ ਹੀ ਤਾਂ ਹੁੰਦਾ ਹੈ। ਮਹਾਰਾਜ ਕਹਿੰਦੇ ਜ਼ਰੂਰੀ ਨਹੀਂ ਕਿ ਇਨਸਾਨ ਦਾ ਬਿੰਦ ਝਰੇ ਤੇ ਤਾਂ ਉਹ ਜਤੀ ਪੂਣਾ ਖਤਮ ਹੋ ਜਾਂਦਾ ਹੈ। ਇਨਸਾਨ ਦੀਆਂ ਅੱਖਾਂ ਵਿੱਚੋਂ, ਉਹਦੇ ਇੰਦਰੀਆਂ ਵਿੱਚੋਂ ਵੀ ਜੇ ਵਾਸ਼ਨਾ ਝਲਕਦੀ ਹੈ ਉਹ ਬੰਦਾ ਜਤੀ ਨਹੀਂ, ਭਾਵੇਂ ਉਹਨੇ ਵਿਆਹ ਨਹੀਂ ਕਰਾਇਆ ਹੋਇਆ। ਮੰਨ ਲਓ ਕਿਸੇ ਵਿਅਕਤੀ ਨੇ ਇਹ ਸੋਚ ਕੇ ਵੀ ਭਾਈ ਵਿਆਹ ਤਾਂ ਜੰਜਾਲ ਹੈ, ਮੈਂ ਵਾਸ਼ਨਾ ਵਿੱਚ ਨਹੀਂ ਪੈਣਾ, ਵਿਆਹ ਨਾ ਕਰਾਵੇ, ਪਰ ਉਹ ਆਪਣੇ ਗਿਆਨ ਇੰਦਰੇ ਕਰਮ ਇੰਦਰਿਆਂ ਤੇ ਕੰਟਰੋਲ ਨਾ ਕਰੇ, ਗਿਆਨ ਇੰਦਰੇ ਉਵੇਂ ਹੀ ਪਾਪ ਕਰਨ, ਕਰਮ ਇੰਦਰੇ ਉਵੇਂ ਹੀ ਪਾਪ ਕਰਨ, ਫਿਰ ਉਹ ਜਤੀ ਨਹੀਂ ਹੁੰਦਾ। ਗੁਰੂ ਸਾਹਿਬ ਨੇ ਇਉਂ ਮਰਦਾਨਾ ਜੀ ਨੂੰ ਸਮਝਾਉਣਾ ਕੀਤਾ ਹੈ, ਸਾਡੇ ਜਿਹੜੇ ਗਿਆਨ ਇੰਦਰੇ ਹਨ ਇਹਨਾਂ ਵਿੱਚੋਂ ਵੀ ਵੀਰਜ ਝਲਕਦਾ ਹੈ।
ਜਤ
ਜਿਨ੍ਹਾਂ ਦੇ ਗਿਆਨ ਇੰਦਰਿਆਂ ਵਿੱਚੋਂ ਵੀ ਕਹਿੰਦੇ ਵਾਸ਼ਨਾ ਬਾਹਰ ਝਲਕੇ ਡੁੱਲਕੇ, ਉਹ ਕੌਣ ਜਤੀ ਹੁੰਦੇ ਹਨ? ਮੰਨ ਲਓ ਹੁਣ ਕੋਈ ਬੰਦਾ ਹੈ, ਉਹਦੀਆਂ ਅੱਖਾਂ ਨੇ ਪਰਾਇਆ ਰੂਪ ਦੇਖਿਆ, ਇਸਤਰੀ ਹੈ ਜਾਂ ਮਰਦ ਹੈ, ਪਰਾਇਆ ਰੂਪ ਦੇਖ ਕੇ ਉਹਦੇ ਮਨ 'ਚ ਪਾਪ ਆ ਗਿਆ, ਉਹਦਾ ਅੱਖਾਂ ਦਾ ਜਤੀ ਪੁਣਾ ਚਲਿਆ ਗਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਗੁਰੂ ਜੀ ਨੇ ਵੀ ਇਹੀ ਗੱਲ ਸਮਝਾਈ ਸੀ ਕਿ ਤੱਗ ਨਾ ਇੰਦਰੀ ਤੱਗ ਨਾ ਨਾਰੀ, ਭਲਕੇ ਥੁੱਕ ਪਵੈ ਨਿਤ ਦਾਰੀ, ਵੇ ਤੱਗਾ ਆਪੇ ਵਤੈ ਵਟ ਤਾਗੇ ਅਵਰਾਂ ਘੱਤੈ। ਭਾਈ ਵੇ ਤੱਗਾ ਹੈ, ਮਰਿਆਦਾ ਦਾ ਸਰੀਰ ਦੇ ਉੱਤੇ ਤਾਂ ਜਨੇਊ ਪਾ ਲਿਆ ਤੇ ਅੱਖਾਂ ਤੇ ਜਨੇਊ ਨਾ ਪਾਇਆ, ਕੰਨਾਂ ਤੇ ਜਨੇਊ ਨਾ ਪਾਇਆ, ਕੰਨ ਹਜੇ ਵੀ ਬੁਰਾ ਸੁਣਦੇ, ਅੱਖਾਂ ਹਜੇ ਵੀ ਬੁਰਾ ਦੇਖਦੀਆਂ, ਫਿਰ ਇਹ ਬ੍ਰਹਮਚਰਿਆ ਨਹੀਂ ਹੋਇਆ। ਅਸਲੀ ਉਸੇ ਬੰਦੇ ਦਾ ਬ੍ਰਹਮਚਰ ਰਹਿੰਦਾ ਹੈ ਜਿਹਦੀਆਂ ਅੱਖਾਂ ਵੀ ਮਾੜਾ ਨਾ ਦੇਖੇ। ਸੁਪਨੇ ਬਿੰਦ ਨਾ ਦੇਈ ਝਰਨਾ, ਸੁਪਨੇ ਦੇ ਵਿੱਚ ਵੀ ਬੁਰਾ ਖਿਆਲ ਨਾ ਆਵੇ, ਜਾਗਦੇ ਤਾਂ ਆਉਣਾ ਹੀ ਕੀ। ਆਖੋ ਸਤਨਾਮ ਸੁੱਤਿਆਂ ਸੁੱਤਿਆਂ ਵੀ ਬੁਰਾ ਖਿਆਲ ਨਾ ਮਨ ਵਿੱਚ ਆਵੇ, ਉਹ ਜਤੀ ਹੋਇਆ ਕਰਦਾ ਹੈ।
ਸ੍ਰੀ ਵਾਹਿਗੁਰੂ।
ਮਰਦਾਨਿਆਂ ਕਿਸੇ ਦੀਆਂ ਅੱਖਾਂ ਨੇ ਰੂਪ ਦੇਖਿਆ ਬਗਾਨਾ ਤੇ ਉਹਦੇ ਮਨ ਵਿੱਚ ਵਾਸ਼ਨਾ ਪਾਪ ਆ ਗਿਆ, ਉਹ ਜਤੀ ਨਹੀਂ।
ਤਾਹੀ ਸਮੈ ਨੈਣ ਦਰ ਜਾਏ।
ਉਹਦੀਆਂ ਅੱਖਾਂ ਉਦੋਂ ਹੀ ਅਪਵਿੱਤਰ ਹੋ ਜਾਂਦੀਆਂ ਹਨ ਪਰਾਇਆ ਰੂਪ ਦੇਖ ਕੇ ਡੋਲਣ ਵਾਲੇ ਦੀਆਂ।
ਤੇ ਰਸ ਸੁਨਹਿ ਜਬੈ ਦੇ ਕਾਨਾ।
ਹੁਣ ਮੰਨ ਲਓ ਕੋਈ ਬੰਦਾ ਕੰਨਾਂ ਨਾਲ ਗਲਤ ਗੱਲਾਂ ਸੁਣੇ ਜਿਹੜੀਆਂ ਮਨ ਨੂੰ ਬੇਈਮਾਨ ਕਰ ਦੇਵੇ, ਕੰਨਾਂ ਨਾਲ ਇਸਤਰੀ ਮਰਦ ਦੀਆਂ, ਮਰਦ ਇਸਤਰੀ ਦੀਆਂ ਸੁਣੇ, ਉਹਦੇ ਕੰਨ ਡੁੱਲ ਗਏ ਮਾੜੀਆਂ ਗੱਲਾਂ ਵਿੱਚ, ਉਹਦੇ ਮਨ 'ਚ ਪਾਪ ਆ ਗਿਆ, ਉਹਦੇ ਕੰਨਾਂ ਦਾ ਵੀ ਜਤੀ ਪੁਣਾ ਜਾਂਦਾ ਰਿਹਾ।
ਜਾਏ ਸਰਵਨ ਦਰ ਬਿੰਦ ਲੁਭਾਨਾ।
ਕਹਿੰਦੇ ਇਸ ਤਰ੍ਹਾਂ ਉਹਦੇ ਕੰਨ ਵੀ ਜਾਂਦੇ ਰਹੇ, ਬਾਕੀ ਸਾਰੇ ਗਿਆਨ ਇੰਦਰੇ ਇਸੇ ਤਰ੍ਹਾਂ ਲੱਗੇ ਰਹਿੰਦੇ ਹਨ। ਜੀਭ ਕਿਸੇ ਦੇ ਗੱਲਾਂ ਕਰ ਲੀਆਂ, ਮਾੜੀਆਂ ਗੱਲਾਂ ਕਿਸੇ ਬਾਰੇ ਕਰ ਲੀਆਂ, ਔਰ ਤੁਸੀਂ ਦੇਖੋ ਸਾਡੀ ਜੀਭ ਨੂੰ ਵੀ ਦੋਖ ਲੱਗਦਾ, ਤੇ ਸਾਡਾ ਸਰੀਰ ਜੇ ਕਿਸੇ ਨਾਲ ਮਿਲਦਾ ਹੈ, ਸੰਪਰਕ ਚ ਆਉਂਦਾ ਹੈ, ਫਿਰ ਉਹਦਾ ਵੀ ਸਾਨੂੰ ਪਾਪ ਲੱਗਦਾ ਹੈ, ਉਹਦਾ ਵੀ ਦੁੱਖ ਲੱਗਦਾ ਹੈ। ਸਾਧ ਸੰਗਤ ਉਹਦਾ ਵੀ ਫਿਰ ਹਿਸਾਬ ਦੇਣਾ ਪੈਂਦਾ ਹੈ। ਆਪਣਾ ਮਨ ਕਿੰਨਾ ਸ਼ੁੱਧ ਕਰਨਾ ਹੈ, ਸੁਪਨੇ ਵਿੱਚ ਵੀ ਬੁਰਾ ਖਿਆਲ ਨਹੀਂ ਆਉਣਾ, ਤਾਂ ਮਨ ਸ਼ੁੱਧ ਹੁੰਦਾ ਹੈ। ਸੰਗਤ ਜੀ, ਸਤਿਗੁਰੂ ਗਰੀਬ ਨਵਾਜ਼ ਜੀ ਨੇ ਇਉਂ ਸਮਝਾਉਣਾ ਕੀਤਾ ਹੈ।